ਹਾਂਜੀ ਮਿੱਤਰੋ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ ਘਰ ਤੋਂ ਤੇ ਆਪਾਂ ਲੈਣ ਚੱਲੇ ਹਾਂ ਫੀਡ, ਯਾਨੀ ਕਿ ਦਾਣਾ ਬਣਵਾਉਣ ਚੱਲੇ ਹਾਂ ਪਸ਼ੂਆਂ ਲਈ ਤੇ ਕਰ ਰਹੇ ਆ ਨਹਾਈਆਂ ਨਹਾਈਆਂ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਉਹ ਚ ਕੀ ਕੀ ਆਪਾਂ ਪਵਾਉਂਦੇ ਆ ਤੇ ਕਿਵੇਂ ਤਿਆਰ ਕਰਵਾਉਂਦੇ ਆ। ਤੇ ਬਸ ਜੁੜੇ ਰਹੋ ਨਾਲ ਤੇ ਦੇਖੀ ਚੱਲਿਓ। ਮੈਂ ਤਾਂ ਨਹੀਂ ਫੜਦਾ, ਕਈ ਵਾਰੀ ਬੈਲ ਤੋਂ ਵਿਗੜ ਜਾਂਦਾ। ਹਾਂਜੀ, ਆਪਾਂ ਚੱਲੇ ਆ ਹੁਣ ਦਾਣਾ ਲੈਣ ਤੇ ਆਪਾਂ ਬਾਈਕ ਤੇ ਜਾ ਰਹੇ ਆ। ਤਾਂ ਬਸ ਨਾਲ ਮਾਸੀ ਦਾ ਮੁੰਡਾ, ਜੁੜੇ ਰਹੋ ਨਾਲ। ਤੇ ਫੈਕਟਰੀ ਆਪਾਂ ਪਹੁੰਚ ਚੁੱਕੇ ਆ। ਕੁਛ ਦਾਣਾ ਇੱਧਰ ਪਿਆ, ਇੱਧਰ ਵੀ ਲੱਗੀ ਆ ਤੇ ਕੁਛ ਇੱਧਰਲੀ ਸਾਈਡ ਆ। ਹੁਣ ਆਪਾਂ ਉੱਧਰ ਨੂੰ ਜਾ ਰਹੇ ਆ, ਤਾਂ ਦਿਖਾਉਂਦੇ ਆ ਤੁਹਾਨੂੰ ਫੈਕਟਰੀ। ਇਹ ਫੈਕਟਰੀ ਹੈ।
ਮਿਲਣਾ ਜੁਲਣਾ ਹੀ ਰਹਿ ਗਿਆ, ਤੂੰ ਕਿੱਥੇ ਜਾ ਵੜਿਆ?
ਇਹਨਾਂ 'ਚ ਸਾਰਾ ਤਿਆਰ ਹੁੰਦਾ ਵੀ ਇਹ ਮੋਟਾ ਰੱਖਣਾ ਜਾਂ ਬਰੀਕ ਰੱਖਣਾ ਜਾਂ ਜ਼ਿਆਦਾ ਬਰੀਕ ਜਾਂ ਜ਼ਿਆਦਾ ਮੋਟਾ, ਸੋ ਉਸ ਹਿਸਾਬ ਨਾਲ। ਤੇ ਇੱਥੇ ਤੋਲ ਲਈਦਾ ਵੀ ਕਿੰਨਾ ਚਾਹੀਦਾ ਕਿੰਨਾ ਨਹੀਂ। ਤੇ ਇੱਧਰਲੀ ਸਾਈਡ ਅੱਧਾ ਪਿਆ ਸਾਰਾ ਕੁਝ, ਕੁਛ ਇੱਥੇ ਪਿਆ, ਕੁਛ ਇੱਥੇ ਪਿਆ। ਆਹ ਵੇ ਮੱਕੀ, ਜਿਹੜੇ ਤੁਸੀਂ ਕੌਰਨ ਵਾਲੇ ਪੀਜ਼ੇ ਬਰਗਰ ਖਾਂਦੇ ਆ, ਉਹ ਮੱਕੀ ਇੱਥੋਂ ਹੀ ਜਾਂਦੀ ਹੈ। ਤੇ ਬਸ ਹੁਣ ਕਰ ਰਹੇ ਆ ਸੈਟਿੰਗ ਜੀ, ਫਿਰ ਬਣਵਾਉਂਦੇ ਆ ਦਾਣਾ ਤੇ ਫਾਰਮੂਲਾ ਜਿਹੜਾ ਆਪਣਾ ਕਰਾਉਂਦੇ ਆ ਤਿਆਰ ਫਿਰ। ਐਵੇਂ ਨਾ ਸਮਝਿਓ ਬਈ ਖਾਸਾ ਧਾਮਾ ਜਾਮਾ, ਇੱਥੋਂ ਤਿਆਰ ਹੁੰਦੀ ਆ ਸਾਰਾ ਕੁਝ, ਤਾਂ ਨੂੰ ਜਾਂਦਾ, ਫਿਰ ਤਾਂ ਉੱਥੋਂ ਹੋ ਹਾ ਕੇ ਇਹ ਚ ਹੁੰਦਾ ਇੱਥੇ ਗੱਟੇ 'ਚ। ਇੱਧਰਲੀ ਸਾਈਡ ਵੀ ਆ ਸਿਸਟਮ ਪੂਰਾ ਤਕੜਾ। ਆਹ ਦੇਖੋ ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ।
ਇਹ ਵਿੱਚ ਕੀ ਆ ਨਾ, ਇਹ ਤੋਂ ਐਗਰੀਮੈਂਟ ਕਿਹੜਾ ਮਈਆਂ ਨਾ ਯਾਰ ਰਿਪੀਟ ਮਾਰ।
ਤੇ ਬਾਊ ਜੀ ਆਪਣੇ।
ਤੂੰ ਜਦੋਂ ਮਾੜੀ ਹੋਵੇ ਨਾ, ਤੂੰ ਕੋਈ ਹੋਰ ਸ਼ੁਰੂ ਕਰ ਦੀ। ਮੰਨ ਜਾ, ਆਹ ਲੈ ਜੀ, ਫਿਰ ਆਹ ਪਾ ਲੈ।
ਇਹ ਘੱਟ ਰੇਟ ਵਾਲੀ ਆ।
ਹਾਂ, ਇਹ ਪਾ ਲਈ। ਜਾਂ ਫਿਰ ਗੋਲੀ ਵਾਲੀ ਹੈਗੀ ਸਾਡੇ ਕੋਲ। ਉਹ ਵੀ ਪਾ ਲੈ। ਇਹ ਬਾਹਰ ਨਹੀਂ ਯਾਰ।
ਆ ਗਿਆ ਆਪਣਾ ਫਾਰਮੂਲਾ ਤੇ ਹੁਣ ਕਰਦੇ ਆ ਤਿਆਰ, ਜਾਣੀ ਕਿ ਕਰਾਉਂਦੇ ਆ ਤਿਆਰ ਤੇ ਦਿਖਾਉਂਦੇ ਆ ਫਿਰ ਕੀ ਬਣਦਾ ਕੀ ਨਹੀਂ। ਇੱਥੇ ਹੋਊਗਾ ਤਿਆਰ ਹੁਣ ਸਾਰਾ ਕੁਝ।
ਕਣਕ ਕਿੰਨੀ ਹੈ? ਡੇਢ?
1.5 ਕੁਇੰਟਲ ਕਣਕ ਤੇ ਬਾਕੀ ਹੋਰ ਵੀ ਸਾਰਾ ਕੁਝ ਹੋ ਰਿਹਾ ਤਿਆਰ।
ਆ ਗਈ ਮੱਕੀ, ਇਹ ਆਪਾਂ ਪਾਉਣੀ ਹੈ ਕੁਆਂਟਲ। ਇਹ ਉਹ ਮੱਕੀ ਆ ਜਿਹੜੇ ਲੋਕ ਪੀਜੇ ਬਰਗਰਾਂ ਦੇ ਵਿੱਚ ਕਾਰਨਰ ਸਮਝ ਕੇ ਖਾਂਦੇ ਆ, ਦੇਖ ਲਓ ਧਿਆਨ ਨਾਲ। ਤੇ ਅਸੀਂ ਇਹ ਪਸ਼ੂਆਂ ਨੂੰ ਪਾਉਂਦੇ ਹਾਂ। ਆਹ ਹੋ ਰਹੀ ਹੈ 75 ਕਿਲੋ ਚੂਰੀ ਛੋਲਿਆਂ ਦੀ। ਲੂਣ ਤੇ ਮਿੱਠਾ ਸੋਡਾ ਤੇ ਖਲ ਤੇ ਆ ਰਿਹਾ ਲੂਣ ਤੇ ਮਿੱਠਾ ਸੋਡਾ। ਤੇ ਆਹ ਹੋ ਗਿਆ ਸਾਰੇ ਕਾਹੇ ਦਾ ਮਿਕਸਚਰ ਤਿਆਰ। ਤੇ ਹੁਣ ਇਹਨੂੰ ਰਲਾਉਂਦੇ ਆਪਾਂ ਮਿਕਸ ਕਰਕੇ, ਉਦੋਂ ਬਾਅਦ ਉੱਥੇ ਹੋਊਗਾ ਜਮਾਂ ਆਟੇ ਵਰਗਾ। ਸਹੀ ਹੈ ਬਈ। ਆਹ ਸਾਰਾ ਕੁਝ ਮਿਕਸ ਹੋ ਗਿਆ ਸੀ, ਹੁਣ ਜਾ ਰਹੇ ਸੀ ਚੱਕੀ ਦੇ ਵਿੱਚ। ਉਧਰੋਂ ਸਾਰਾ ਕੁਝ ਤਿਆਰ ਹੋ ਗਿਆ, ਇੱਧਰੋਂ ਤਿਆਰ ਹੋ ਗਏ। ਬਸ ਫਿਰ ਇੱਥੋਂ ਦੀ ਸਾਰਾ ਕੁਝ ਹੋ ਕੇ ਤੇ ਇੱਥੋਂ ਦੀ ਗੱਟੇ ਵਿੱਚ ਆ ਜਾਣਾ ਹੌਲੀ ਹੌਲੀ। ਤੇ ਬਸ ਉਸ ਤੋਂ ਬਾਅਦ ਘਰੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਕਿ ਪਸ਼ੂਆਂ ਨੂੰ ਜਦੋਂ ਪਾਉਂਦੇ ਆ ਤੇ ਕਿਵੇਂ ਦਾ ਰਿਜ਼ਲਟ ਆਉਂਦਾ, ਕਿਵੇਂ ਦਾ ਨਹੀਂ। ਦੁੱਧ ਦਾ ਰਿਜ਼ਲਟ ਵੀ ਬਹੁਤ ਵਧੀਆ ਹੁੰਦਾ। ਤੇ ਇੱਥੋਂ ਸਾਰਾ ਸੈੱਟ ਹੋ ਰਿਹਾ ਤੇ ਮਿਕਸ ਹੋ ਰਿਹਾ, ਸਾਰਾ ਬਰੀਕ ਹੋ ਗਏ। ਉਹ ਤਾਂ ਜਾਊ, ਤਾਂ ਉਹਦੀ ਹੋ ਹਾ ਕੇ ਇੱਥੇ ਆ ਜਾਣਾ ਗੱਟੇ 'ਚ। ਆ ਵੀ ਰਿਹਾ ਹੋਊਗਾ, ਆ ਰਿਹਾ, ਆ ਰਿਹਾ ਗਾ। ਆ ਹੁਣ ਹੋ ਰਿਹਾ ਆਪਣੇ ਗੱਟੇ ਪੈਕ। ਤੇ ਆਪਣਾ ਦਾਣਾ ਹੋ ਗਿਆ ਤਿਆਰ। ਫਿਰ ਆਪਾਂ ਇੱਕ ਦੋ ਗੱਟੇ ਮੋਟਰਸਾਈਕਲ ਤੇ ਘਰੇ ਘੱਲ ਦਾਂਗੇ, ਤਾਂ ਬਾਕੀ ਦਾਣਾ ਜਾ ਵੜੂਗਾ ਗੱਡੀ ਤੇ ਜਾਂ ਦੂਜੀ ਇੱਕ ਰੇਹੜੀ ਆਉਂਦੀ ਹੈਗੀ ਮੋਟਰਸਾਈਕਲ ਵਾਲੀ ਉਹ ਤੇ। ਤਾਂ ਬਸ ਬਾਕੀ ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ ਜੇ ਦਿਖਾ ਹੋਇਆ, ਨਹੀਂ ਤਾਂ ਇੱਥੇ ਹੀ ਬਲੌਗ ਦੀ ਐਂਡਿੰਗ ਸਮਝੋ। ਤੇ thank you so much ਜਿਨ੍ਹਾਂ ਨੇ ਇੱਥੋਂ ਤੱਕ ਦੇਖਿਆ। ਸਭ ਕੁਝ ਲਾਈਵ ਦਿਖਾਇਆ ਤੇ ਓਰੀਜਨਲ ਦਿਖਾਇਆ, ਕੋਈ ਮਿਲਾਵਟ ਨਹੀਂ, ਸਭ ਚੀਜ਼ ਇੱਕ ਨੰਬਰ ਆ ਤੇ ਬਹੁਤ ਵਧੀਆ ਕੰਮ ਆ, ਠੀਕ ਆ। ਸੋ ਐਂ ਬਣਵਾਇਆ ਕਰੋ ਦਾਣਾ ਆਪਦੇ ਹੱਥੀਂ, ਬਣਿਆ ਬਣਾਇਆ ਨਾ ਲਿਆ ਕਰੋ ਕਦੇ ਵੀ, ਕਿਉਂਕਿ ਉਹਦੇ ਵਿੱਚ ਉਹ ਚੀਜ਼ਾਂ ਤੋਂ ਬਚੋ ਤੇ ਵਧੀਆ ਚੰਗੀ ਚੀਜ਼ ਪਿਓਰ ਬਣਵਾ ਕੇ ਪਾਓ ਤਾਂ ਤੁਹਾਡਾ ਬੈਨੀਫਿਟ ਆ। ਬਸ ਇਹੀ ਕਹਿਣਾ ਚਾਹੁੰਦੇ ਹਾਂ। ਕੇਰਾਂ ਇੰਨਾ ਕੁ ਦਾਣਾ ਮੋਟਰਸਾਈਕਲ ਤੇ ਜਾ ਵੜਨਾ ਘਰੇ ਤੇ ਬਾਕੀ ਗੱਡੀ ਤੇ ਆ ਜਾਣਾ। ਇਹ ਤਾਂ ਯਾਰ ਮੋਟਰਸਾਈਕਲ ਨਾਲ ਸਰਾਸਰ ਧੱਕਾ ਹੋ ਰਿਹਾ। ਇੰਨਾ ਧੱਕਾ ਕਿਉਂ ਕਰਦਾ ਬਾਪੂ ਵਿਚਾਰੇ ਮੋਟਰਸਾਈਕਲ ਨਾਲ ਯਾਰ, ਤਰਸ ਖਾ ਇਹ ਤੇ।